ਛੇ ਜੁਲਾਈ ਦੋ ਹਜ਼ਾਰ ਪੱਚੀ, ਸਮਾਂ ਸ਼ਾਮ ਸਾਢੇ ਚਾਰ ਵਜੇ। ਘੱਗਰ ਦੇ ਚਾਂਦਪੁਰਾ ਸਾਈਫਨ ਤੇ ਦੋ ਫੁੱਟ ਪਾਣੀ ਹੈ, ਜਿਹੜਾ ਪਿਛਲੇ ਦੋ ਤਿੰਨ ਦਿਨਾਂ ਤੋਂ ਇੰਨਾ ਹੀ ਚੱਲ ਰਿਹਾ। ਇੰਚ ਤੋਂ ਇੰਚ ਘਟਿਆ ਜ਼ਰੂਰ ਹੈ, ਵਧਿਆ ਨਹੀਂ ਹੈਗਾ। ਪੁਲ ਹੈ ਜਿਹੜੇ ਉਹ ਸਾਰੇ ਸਾਫ਼ ਹੈ। ਬਹੁਤ ਸਾਰੇ ਭਰਾ ਦੋ ਹਜ਼ਾਰ ਤੇਈ ਦੀਆਂ ਵੀਡੀਓ ਪਾ ਰਹੇ ਹੈ, ਜਿਹੜੀਆਂ ਕਿ ਉਸ ਵੇਲੇ ਦੀਆਂ ਨੇ ਜਦੋਂ ਘੱਗਰ ਦੇ ਆਹ ਸਾਰੇ ਪੁਲ ਸੀ ਜਿਹੜੇ ਉਹ ਲੁੱਕ ਗਏ ਸੀ। ਬਹੁਤ ਜ਼ਿਆਦਾ ਪਾਣੀ ਸੀ, ਸਾਢੇ ਅਠਾਰਾਂ ਫੁੱਟ ਪਾਣੀ ਸੀ। ਉਦੋਂ ਦੀਆਂ ਵੀਡੀਓਜ਼ ਪਾ ਰਹੇ ਹੈ, ਜਿਹਦੇ ਨਾਲ ਘੱਗਰ ਦੇ ਚਾਂਦਪੁਰਾ ਬੰਨ੍ਹ ਟੁੱਟਣ ਨਾਲ ਪ੍ਰਭਾਵਿਤ ਹੋਣ ਵਾਲੇ ਪਿੰਡਾਂ ਦੇ ਲੋਕਾਂ ਦੇ ਵਿੱਚ ਡਰ ਤੇ ਸਹਿਮ ਦਾ ਮਾਹੌਲ ਪੈਦਾ ਹੁੰਦਾ। ਸੋ ਤੁਸੀਂ ਜਿਹਨੇ ਵੀ ਵੀਡੀਓ ਪਾਉਣੀ ਹੈ ਤਾਂ ਤਾਜ਼ੇ ਹਾਲਾਤ ਹੈ ਜਿਹੜੇ ਉਹਨਾਂ ਨੂੰ ਦੇਖ ਕੇ ਵੀਡੀਓ ਪਾਇਆ ਕਰੋ, ਤਾਂ ਕਿ ਲੋਕਾਂ ਦੇ ਵਿੱਚ ਡਰ ਤੇ ਸਹਿਮ ਪੈਦਾ ਨਾ ਹੋਵੇ। ਅੱਜ ਛੇ ਜੁਲਾਈ ਦੋ ਹਜ਼ਾਰ ਪੱਚੀ, ਸਮਾਂ ਸਾਢੇ ਚਾਰ ਵਜੇ ਸ਼ਾਮ ਦਾ, ਦੋ ਫੁੱਟ ਪਾਣੀ ਹੈ, ਘਟਿਆ ਦੋ ਫੁੱਟ ਤੋਂ ਵੀ ਇੰਚ ਦੋ ਇੰਚ ਘੱਟ ਹੈ। ਸੋ ਹਾਲੇ ਪਿੱਛੋਂ ਵੀ ਪਾਣੀ ਦਾ ਕੋਈ ਖਤਰਾ ਨਹੀਂ ਹੈਗਾ। ਸੋ ਪੂਰੀ ਜਾਣਕਾਰੀ ਸਾਫ਼ ਤੇ ਸਪਸ਼ਟ ਲੈਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ।